ਸਾਲ ਦੇ ਪਹਿਲੇ ਦਿਨ ਕੁੱਤੇ ਨੂੰ ਖਵਾ ਦੇਣਾ ਇਹ ਇੱਕ ਚੀਜ਼, ਸੱਤ ਪੁਸ਼ਤਾਂ ਦੀ ਗਰੀਬੀ ਦੂਰ ਹੋ ਜਾਵੇਗੀ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਨਵੇਂ ਸਾਲ 2026 ਦੀ ਸ਼ੁਰੂਆਤ ਵਿੱਚ ਕੁੱਤੇ ਨੂੰ ਖਵਾ ਦੇਣਾ ਇਹ ਇੱਕ ਚੀਜ਼, ਜਨਮਾਂ ਦੀ ਗਰੀਬੀ ਦੂਰ ਹੋ ਜਾਵੇਗੀ ਅਤੇ ਪੂਰਾ ਪਰਿਵਾਰ ਵਿਹਲੇ ਬੈਠ ਕੇ ਦੌਲਤ ਦਾ ਆਨੰਦ ਮਾਣੇਗਾ। ਤੁਹਾਡੇ ਜੀਵਨ ਵਿੱਚ ਕਦੇ ਵੀ ਭੋਜਨ ਅਤੇ ਪੈਸੇ ਦੀ ਕਮੀ ਨਹੀਂ ਹੋਵੇਗੀ। ਸਾਲ ਭਰ ਦੌਲਤ ਦਾ ਭਰਪੂਰ ਪ੍ਰਵਾਹ ਰਹੇਗਾ। ਇਹ ਉਪਾਅ ਇੰਨਾ ਗੁਪਤ ਅਤੇ ਇੰਨਾ ਰਹੱਸਮਈ ਹੈ ਕਿ ਇਸ ਦੀ ਵਿਆਖਿਆ ਅੱਜ ਤੱਕ ਕਿਸੇ ਵੀ ਗ੍ਰੰਥ ਜਾਂ ਪੁਰਾਣ ਵਿੱਚ ਨਹੀਂ ਮਿਲੀ, ਕਿਉਂਕਿ ਪ੍ਰਾਚੀਨ ਸਮੇਂ ਵਿੱਚ ਕੁਝ ਰਿਸ਼ੀ ਮੁਨੀ ਅਤੇ ਸੰਤਾਂ ਨੇ ਇਸ ਉਪਾਅ ਨੂੰ ਸਿਰਫ ਆਪਣੇ ਚੇਲਿਆਂ ਨਾਲ ਸਾਂਝਾ ਕੀਤਾ ਸੀ। ਇਸ ਲਈ ਇਸ ਉਪਾਅ ਨੂੰ ਅੱਜ ਤੱਕ ਗੁਪਤ ਰੱਖਿਆ ਗਿਆ ਹੈ। ਜੇਕਰ ਤੁਸੀਂ ਅੱਜ ਇਸ ਉਪਾਅ ਬਾਰੇ ਸੁਣਦੇ ਹੋ ਤਾਂ ਤੁਸੀਂ ਸਾਲ 2026 ਵਿੱਚ ਆਪਣੀ ਕਿਸਮਤ ਖੁਦ ਲਿਖੋਗੇ। ਇਹ ਉਪਾਅ ਬਹੁਤ ਆਸਾਨ ਹੈ, ਬਹੁਤ ਸਰਲ ਹੈ, ਪਰ ਇਸ ਦੇ ਨਿਯਮ ਅਤੇ ਸਾਵਧਾਨੀਆਂ ਬਹੁਤ ਸਖਤ ਹਨ। ਇਸ ਲਈ ਜੇਕਰ ਤੁਸੀਂ ਇਸ ਉਪਾਅ ਨੂੰ ਅਜ਼ਮਾਉਣਾ ਚਾਹੁੰਦੇ ਹੋ ਤਾਂ ਧਿਆਨ ਨਾਲ ਸੁਣੋ ਅਤੇ ਇਸ ਨਾਲ ਜੁੜੀ ਹਰ ਗੱਲ ਨੂੰ ਸਮਝੋ, ਕਿਉਂਕਿ ਜੇਕਰ ਥੋੜ੍ਹੀ ਜਿਹੀ ਵੀ ਗਲਤੀ ਕਰਦੇ ਹੋ ਤਾਂ ਇਹ ਉਪਾਅ ਤੁਹਾਡੇ ਤੇ ਚੰਗੇ ਦੀ ਬਜਾਏ ਅਸ਼ੁਭ ਪ੍ਰਭਾਵ ਪਾ ਸਕਦਾ ਹੈ। ਦੇਖੋ, ਸਾਲ 2026 ਸ਼ੁਰੂ ਹੋਣ ਵਾਲਾ ਹੈ। ਤੁਸੀਂ ਸਾਰੇ ਜਾਣਦੇ ਹੋ, ਹਰ ਕੋਈ ਚਾਹੁੰਦਾ ਹੈ ਕਿ ਸਾਲ 2026 ਉਹਨਾਂ ਦੇ ਸਾਰੇ ਦੁੱਖਾਂ ਅਤੇ ਉਹਨਾਂ ਦੀਆਂ ਸਾਰੀਆਂ ਸਮੱਸਿਆਵਾਂ ਅਤੇ ਦੁੱਖਾਂ ਨੂੰ ਖਤਮ ਕਰੇ। ਇਸ ਲਈ ਆਓ ਦੇਖੀਏ ਕਿ ਗੁਪਤ ਉਪਾਅ ਦੀ ਕੀ ਮਹੱਤਤਾ ਹੈ, ਸਾਲ 2026 ਕੁੱਤੇ ਨਾਲ ਕਿਵੇਂ ਸੰਬੰਧਿਤ ਹੈ। ਮੈਂ ਤੁਹਾਨੂੰ ਇਹ ਵੀ ਦੱਸਾਂਗੀ ਕਿ ਇਹ ਸਾਲ 2026 ਇੱਕ ਸਧਾਰਨ ਕੈਲੰਡਰ ਬਦਲਣ ਵਾਲਾ ਸਾਲ ਨਹੀਂ, ਇਹ ਇੱਕ ਅਜਿਹਾ ਸਮਾਂ ਹੈ ਜਦੋਂ ਕੁਦਰਤ ਮਨੁੱਖਤਾ ਤੋਂ ਜਵਾਬਦੇਹੀ ਦੀ ਮੰਗ ਕਰਦੀ ਹੈ, ਜਦੋਂ ਗ੍ਰਹਿ ਨਾ ਸਿਰਫ ਭਵਿੱਖ ਦੀ ਭਵਿੱਖਬਾਣੀ ਕਰਦੇ ਨੇ ਬਲਕਿ ਪਿਛਲੇ ਕਰਮਾਂ ਦੀ ਫਾਈਲਾਂ ਵੀ ਖੋਲ੍ਹਦੇ ਨੇ। ਇਹ ਸਾਲ ਉਹਨਾਂ ਲਈ ਮੁਸ਼ਕਿਲ ਹੋਵੇਗਾ ਜਿਨ੍ਹਾਂ ਨੇ ਸਿਰਫ ਆਪਣੇ ਬਾਰੇ ਸੋਚਿਆ ਹੈ ਅਤੇ ਉਹਨਾਂ ਲਈ ਵਰਦਾਨ ਹੋਵੇਗਾ ਜਿਨ੍ਹਾਂ ਨੇ ਕਮਜ਼ੋਰ ਅਤੇ ਭੁੱਖੇ ਅਤੇ ਕਿਸੇ ਹੋਰ ਜੀਵ ਲਈ ਬਿਨਾਂ ਦਿਖਾਵੇ ਤੇ ਕੁਝ ਕੀਤਾ ਹੈ। 2026 ਦਾ ਇਹ ਸਭ ਤੋਂ ਵੱਡਾ ਭਰਮ ਇਹ ਹੋਵੇਗਾ ਕਿ ਲੋਕ ਹੱਲ ਲੱਭਣਗੇ, ਵੱਡੇ ਮੰਦਰਾਂ ਵਿੱਚ ਜਾਣਗੇ, ਵੱਡੇ ਦਾਨ ਪੁੰਨ ਕਰਨਗੇ, ਨੇਕ ਕੰਮ ਕਰਨਗੇ, ਪਰ ਸਿਰਫ ਉਹੀ ਲੋਕ ਨਤੀਜੇ ਦੇਖਣਗੇ ਜੋ ਛੋਟੀਆਂ, ਗੁਪਤ ਅਤੇ ਸ਼ਾਂਤ ਚੀਜ਼ਾਂ ਕਰਦੇ ਹਨ, ਕਿਉਂਕਿ ਇਹ ਸਾਲ ਸ਼ੋਰ ਦਾ ਸਾਲ ਨਹੀਂ ਸਗੋਂ ਚੁੱਪ ਦਾ ਸਾਲ ਹੈ। ਇਹ ਸਾਲ ਤੁਹਾਡੇ ਸ਼ੋਰ ਨਾਲ ਨਹੀਂ ਸਗੋਂ ਚੁੱਪ ਨਾਲ ਚੱਲੇਗਾ ਅਤੇ ਇਸ ਚੁੱਪ ਦਾ ਸਭ ਤੋਂ ਵੱਡਾ ਦਰਵਾਜ਼ਾ ਹੈ ਸੜਕ ਤੇ ਬੈਠਾ ਉਹ ਕੁੱਤਾ, ਜਿਸ ਨੂੰ ਲੋਕ ਹਰ ਰੋਜ਼ ਦੇਖਦੇ ਨੇ ਪਰ ਉਸ ਨੂੰ ਸਮਝਦੇ ਨਹੀਂ। ਕੁੱਤਾ ਸਿਰਫ ਇੱਕ ਜਾਨਵਰ ਨਹੀਂ, ਇਹ ਕੁਦਰਤ ਦਾ ਰਖਵਾਲਾ ਹੈ। ਇਹ ਦੁੱਖ ਦੀ ਪਹਿਲੀ ਦਸਤਕ ਆਪਣੇ ਉੱਪਰ ਲੈ ਲੈਂਦਾ ਹੈ।
ਇਹ ਆਪਣੇ ਸਰੀਰ ਦੇ ਅੰਦਰ ਨਕਾਰਾਤਮਕਤਾ ਨੂੰ ਫਸਾ ਲੈਂਦਾ ਹੈ। ਇਹ ਘਰਾਂ ਦੇ ਬਾਹਰ ਬੈਠਦਾ ਹੈ ਜੋ ਅੰਦਰੂਨੀ ਮੁਸੀਬਤਾਂ ਬਾਹਰ ਰਹਿਣ, ਪਰ ਜਦੋਂ ਉਹੀ ਕੁੱਤਾ ਭੁੱਖਾ ਰਹਿੰਦਾ ਹੈ ਅਤੇ ਮਨੁੱਖ ਇਸ ਨੂੰ ਅਣਦੇਖਾ ਕਰਦੇ ਹਨ, ਤਾਂ ਉਹੀ ਮੁਸੀਬਤਾਂ ਹੌਲੀ-ਹੌਲੀ ਅੰਦਰ ਆਉਣ ਲੱਗਦੀਆਂ ਹਨ। ਦੇਖੋ, ਸਾਲ 2026 ਵਿੱਚ ਲੋਕ ਆਪਣੇ ਜੀਵਨ ਵਿੱਚ ਅਜੀਬ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਨੇ, ਜਿਵੇਂ ਕਿ ਵਿਆਹ ਦੀਆਂ ਗੱਲਾਂ, ਇੱਕ ਪੱਕਾ ਰਿਸ਼ਤਾ ਅਚਾਨਕ ਟੁੱਟ ਜਾਣਾ, ਰਿਸ਼ਤੇ ਕਦੇ ਸਫਲ ਨਾ ਹੋਣਾ, ਪੈਸੇ ਹੋਣ ਦੇ ਬਾਵਜੂਦ ਪੈਸੇ ਘਟ ਰਿਹਾ ਹੈ, ਕਰਜ਼ਾ ਚੁਕਾਉਣ ਤੋਂ ਬਾਅਦ ਵਾਪਸ ਆ ਰਿਹਾ ਹੈ, ਕਰਜ਼ੇ ਸਾਨੂੰ ਦੁਬਾਰਾ ਆਪਣੇ ਕਬਜ਼ੇ ਵਿੱਚ ਫਸਾ ਰਹੇ ਨੇ, ਬਿਮਾਰੀਆਂ ਸਾਡੇ ਸਰੀਰ ਵਿੱਚ ਦੁਬਾਰਾ ਨਿਵਾਸ ਕਰ ਰਹੀਆਂ ਹਨ, ਪਰਿਵਾਰ ਦੇ ਅੰਦਰ ਬੇਅੰਤ ਪਰੇਸ਼ਾਨੀਆਂ ਨੇ, ਬੱਚਿਆਂ ਦੀ ਸਿੱਖਿਆ ਵਿੱਚ ਰੁਕਾਵਟਾਂ ਆ ਰਹੀਆਂ ਨੇ, ਡਰ ਹੈ, ਰਾਤ ਨੂੰ ਨੀਂਦ ਨਹੀਂ ਆਉਂਦੀ। ਇਹ ਸਭ ਗੱਲਾਂ ਦੇ ਸੰਕੇਤ ਹਨ, ਕੁਝ ਸਧਾਰਨ ਦਰਵਾਜ਼ੇ ਤੇ ਨੇ। ਇਸ ਨੂੰ ਹਟਾਉਣ ਦਾ ਇੱਕ ਉਪਾਅ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ ਅਤੇ ਇਸ ਰਸਮ ਲਈ ਕਿਸੇ ਮੰਤਰ ਜਾਂ ਕਿਸੇ ਪੂਜਾ, ਕਿਸੇ ਐਲਾਨ ਦੀ ਲੋੜ ਨਹੀਂ। ਇਹ ਸਿਰਫ ਭਾਵਨਾ ਦੀ ਮੰਗ ਕਰਦਾ ਹੈ ਅਤੇ ਇਹ ਉਹ ਵਸਤੂ ਹੈ ਜੋ ਭਾਵਨਾ ਨੂੰ ਜਗਾਉਂਦੀ ਹੈ। ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਉਸ ਨੂੰ ਧਿਆਨ ਨਾਲ ਸੁਣੋ, ਕਿਉਂਕਿ ਇਹ ਵਸਤੂ ਬਹੁਤ ਗੁਪਤ ਹੈ। ਇਸ ਵਸਤੂ ਨੂੰ ਸਿਰਫ ਚੁੱਪਚਾਪ ਕੁੱਤੇ ਨੂੰ ਖਵਾਉਣ ਦੀ ਲੋੜ ਹੈ। ਸਾਡੇ ਹਿੰਦੂ ਧਰਮ ਵਿੱਚ ਕੁੱਤੇ ਨੂੰ ਇੱਕ ਆਮ ਜੀਵ ਨਹੀਂ ਮੰਨਿਆ ਜਾਂਦਾ। ਕੁੱਤਾ ਬਹੁਤ ਹੀ ਰਹੱਸਮਈ ਜਾਨਵਰ ਹੈ। ਕੁੱਤੇ ਨੂੰ ਭਗਵਾਨ ਸ਼ਨੀਦੇਵ ਨਾਲ ਵੀ ਜੋੜਿਆ ਗਿਆ ਹੈ। ਕੁੱਤੇ ਨੂੰ ਭੈਰਵ ਬਾਬਾ ਨਾਲ ਜੋੜਿਆ ਗਿਆ ਹੈ। ਕੁੱਤੇ ਨੂੰ ਰਾਹੂ, ਕੇਤੂ ਅਤੇ 9 ਗ੍ਰਹਿਾਂ ਨਾਲ ਵੀ ਜੋੜਿਆ ਗਿਆ ਹੈ। ਸ਼ਾਸਤਰਾਂ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਇਹ ਕੁੱਤਾ ਤੁਹਾਨੂੰ ਰਾਜਾ ਤੋਂ ਕੰਗਾਲ ਅਤੇ ਰਾਜਾ ਤੋਂ ਰਾਜਾ ਬਣਾ ਸਕਦਾ ਹੈ। ਜੇਕਰ ਤੁਸੀਂ ਸਾਲ 2026 ਨੂੰ ਆਪਣਾ ਬਣਾਉਣਾ ਚਾਹੁੰਦੇ ਹੋ, ਤਾਂ ਤੁਸੀਂ ਚਾਹੁੰਦੇ ਹੋ ਕਿ 2026 ਵਿੱਚ ਤੁਹਾਡੀ ਕਿਸਮਤ ਚਮਕੇ, ਤਾਂ ਇਹ ਗੁਪਤ ਰਸਮ ਕਿਸੇ ਨੂੰ ਬਿਨਾਂ ਦੱਸੇ ਚੁੱਪਚਾਪ ਕਰੋ। ਕੁੱਤੇ ਨੂੰ ਭਗਵਾਨ ਸ਼ਨੀਦੇਵ ਨਾਲ ਜੋੜਿਆ ਗਿਆ ਹੈ, ਕਿਉਂਕਿ ਸ਼ਨੀਦੇਵ ਨੂੰ ਕਰਮ ਦਾ ਦੇਵਤਾ ਮੰਨਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਭਗਵਾਨ ਸ਼ਨੀਦੇਵ ਕਿਸੇ ਵਿਅਕਤੀ ਦਾ ਨਿਰਣਾ ਉਸਦੇ ਕਰਮਾਂ ਦੇ ਆਧਾਰ ਤੇ ਕਰਦੇ ਨੇ। ਇਹ ਫੈਸਲਾ ਕਰਦੇ ਨੇ ਕਿ ਉਹਨਾਂ ਤੋਂ ਕੀ ਦੇਣਾ ਹੈ ਅਤੇ ਉਹਨਾਂ ਨੂੰ ਕੀ ਲੈਣਾ ਹੈ। ਹਾਂ, ਬਹੁਤ ਸਾਰੇ ਲੋਕ ਗ੍ਰਹਿਾਂ ਨੂੰ ਵੀ ਪ੍ਰਭਾਵਿਤ ਹੁੰਦੇ ਨੇ। ਇਸ ਦੁੱਖ ਦੇ ਕਾਰਨ ਇੱਕ ਵਿਅਕਤੀ ਦੇ ਜੀਵਨ ਵਿੱਚ ਜ਼ਿਆਦਾਤਰ ਸਮੱਸਿਆ ਪੈਦਾ ਹੁੰਦੀਆਂ ਨੇ, ਜਿਵੇਂ ਕਿ ਡਰ। ਪਿੱਤਰ ਦੋਸ਼ ਸਿੱਧੇ ਤੌਰ ਤੇ ਕੁੱਤਿਆਂ ਨਾਲ ਜੋੜਿਆ ਜਾਂਦਾ ਹੈ। ਪਿੱਤਰ ਦੋਸ਼ ਹੀ ਕਾਰਨ ਹੈ ਕਿ ਅੱਜ ਦੇ ਜੀਵਨ ਵਿੱਚ ਸਮੱਸਿਆਵਾਂ ਵੱਧ ਰਹੀਆਂ ਨੇ। ਸਾਲ 2026 ਵਿੱਚ ਤੁਹਾਡੀ ਕਿਸਮਤ ਚਮਕੇ ਤਾਂ ਇਹ ਗੁਪਤ ਰਸਮ ਕਿਸੇ ਨੂੰ ਬਿਨਾਂ ਦੱਸੇ ਚੁੱਪਚਾਪ ਕਰੋ, ਕਿਉਂਕਿ ਪਿੱਤਰ ਦੋਸ਼ ਨਾਲ ਪਰਿਵਾਰ ਖੁਸ਼ ਨਹੀਂ ਰਹਿ ਸਕਦਾ, ਕਿਉਂਕਿ ਇੱਕ ਪਰਿਵਾਰ ਦੇ ਪੂਰਵਜ ਪਰਿਵਾਰ ਦੇ ਇੱਕ ਮੈਂਬਰ ਨਾਲ ਨਾਰਾਜ਼ ਹਨ। ਪਰਿਵਾਰ ਪੂਰੀ ਤਰ੍ਹਾਂ ਟੁੱਟ ਚੁੱਕਾ ਹੈ। ਅੱਜ ਦੀਆਂ 90% ਸਮੱਸਿਆਵਾਂ ਸਿਰਫ ਪਿੱਤਰ ਦੋਸ਼ ਦੇ ਕਾਰਨ ਨੇ। ਇਸ ਲਈ ਤੁਸੀਂ ਚਾਹੁੰਦੇ ਹੋ ਕਿ 2026 ਵਿੱਚ ਉਹ ਸਾਰੇ ਦੋਸਤ ਜੋ ਤੁਹਾਨੂੰ ਪਰੇਸ਼ਾਨ ਕਰ ਰਹੇ ਹਨ, ਤੁਹਾਨੂੰ ਦਰਦ ਦੇ ਰਹੇ ਹਨ ਅਤੇ ਤੁਹਾਨੂੰ ਪਰੇਸ਼ਾਨ ਕਰ ਰਹੇ ਨੇ, ਖਤਮ ਹੋ ਜਾਣ।
ਚਾਹੇ ਇਹ ਗ੍ਰਹਿ ਦੋਸ਼ ਹੋਵੇ, ਪਿੱਤਰ ਦੋਸ਼ ਹੋਵੇ, ਵਾਸਤੂ ਦੋਸ਼ ਹੋਵੇ, ਕੋਈ ਵੀ ਸਮੱਸਿਆ ਹੋਵੇ, ਤਾਂ ਤੁਹਾਨੂੰ 2026 ਦੇ ਸ਼ੁਰੂਆਤੀ ਦਿਨਾਂ ਵਿੱਚ ਇਸ ਉਪਾਅ ਨੂੰ ਲਾਗੂ ਕਰਨਾ ਚਾਹੀਦਾ ਹੈ। ਤੁਸੀਂ ਜਾਣਦੇ ਹੋ ਕਿ ਤੁਸੀਂ ਕੁਝ ਸਮੇਂ ਪਰਿਵਾਰ ਵਿੱਚ ਤਰੱਕੀ ਦੀ ਘਾਟ, ਬੱਚੇ ਪੈਦਾ ਕਰਨ ਵਿੱਚ ਅਸਮਰੱਥਾ, ਇੱਥੋਂ ਤੱਕ ਕਿ ਬੇਔਲਾਦ ਹੋਣ ਦੀ ਸਮੱਸਿਆ ਵੀ ਕਈ ਤਰ੍ਹਾਂ ਦੇ ਕਾਰਨ ਨੇ। ਪਰਿਵਾਰ ਦੇ ਇੱਕ ਮੈਂਬਰ ਨਾਲ ਨਾਰਾਜ਼ ਹਨ, ਪਰਿਵਾਰ ਪੂਰੀ ਤਰ੍ਹਾਂ ਟੁੱਟ ਚੁੱਕਿਆ ਹੈ। 2026 ਵਿੱਚ ਉਹ ਦੋਸਤ ਨੇ ਜੋ ਤੁਹਾਨੂੰ ਬਹੁਤ ਦਰਦ ਦੇ ਰਹੇ ਨੇ, ਉਹ ਸਾਰੇ ਪਿੱਤਰ ਦੋਸ਼ ਦੀ ਵਜ੍ਹਾ ਕਰਕੇ ਹਨ। ਜੇਕਰ ਤੁਹਾਨੂੰ ਦੇਵਤਿਆਂ ਨਾਲ ਸੰਬੰਧਿਤ ਕਈ ਸਮੱਸਿਆਵਾਂ ਹਨ, ਤਾਂ ਤੁਹਾਨੂੰ 2026 ਦੀ ਸ਼ੁਰੂਆਤੀ ਦਿਨਾਂ ਵਿੱਚ ਇਸ ਉਪਾਅ ਨੂੰ ਲਾਗੂ ਕਰਨਾ ਚਾਹੀਦਾ ਹੈ। ਤੁਸੀਂ ਜਾਣਦੇ ਹੋ ਕਿ ਤੁਸੀਂ ਕੁਝ ਸਮੇਂ ਤੋਂ ਬਹੁਤ ਪਰੇਸ਼ਾਨ ਹੋ, ਤੁਸੀਂ ਸਖਤ ਮਿਹਨਤ ਕਰਕੇ ਥੱਕ ਗਏ ਹੋ, ਤੁਸੀਂ ਅੰਦਰੋਂ ਟੁੱਟ ਗਏ ਹੋ। ਕਈ ਵਾਰ ਰਿਸ਼ਤੇ ਬਚਾਉਣ ਲਈ ਤੁਸੀਂ ਕੋਸ਼ਿਸ਼ ਵੀ ਕੀਤੀ ਹੈ, ਤੁਸੀਂ ਕਈ ਵਾਰ ਕਰਜ਼ਿਆਂ ਤੋਂ ਵੀ ਬਹੁਤ ਦੁੱਖ ਮਿਲਿਆ ਤੁਹਾਨੂੰ। ਕੁੱਤੇ ਨੂੰ ਖਵਾਉਣ ਲਈ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਹੈ? ਇਹ ਤੁਹਾਡੇ ਘਰ ਵਿੱਚ ਆਸਾਨੀ ਨਾਲ ਮਿਲ ਜਾਵੇਗੀ, ਇਹ ਤੁਹਾਡੀ ਰਸੋਈ ਵਿੱਚ ਮੌਜੂਦ ਹੈ। ਪਰ ਸਿਰਫ ਇਸ ਨੂੰ ਖਵਾਉਣਾ ਹੀ ਮਾਇਨੇ ਨਹੀਂ ਰੱਖਦਾ। ਮਾਇਨੇ ਰੱਖਣ ਵਾਲੀਆਂ ਨੇ ਕੁਝ ਸਾਵਧਾਨੀਆਂ ਅਤੇ ਇਸ ਉਪਾਅ ਨਾਲ ਸੰਬੰਧਿਤ ਕੁਝ ਨਿਯਮ ਨੇ, ਕਿਉਂਕਿ ਹਰ ਕੋਈ ਇੱਕ ਉਪਾਅ ਲਾਗੂ ਕਰਦਾ ਹੈ, ਕਿਉਂਕਿ ਇਸ ਨੂੰ ਲਾਗੂ ਕਰਨਾ ਬਹੁਤ ਆਸਾਨ ਹੈ, ਪਰ ਕੁਝ ਨਿਯਮਾਂ ਦੀ ਪਾਲਣਾ ਕਰਨਾ, ਇੱਕ ਸੰਕਲਪ ਦੇ ਆਧਾਰ ਤੇ ਵਿਸ਼ੇਸ਼ ਸਾਵਧਾਨੀਆਂ ਵਰਤਣਾ ਬਹੁਤ ਮਹੱਤਵਪੂਰਨ ਹੈ। ਮੈਂ ਤੁਹਾਨੂੰ ਦੱਸਦੀ ਹਾਂ, ਜੌਂ ਦੇ ਦਾਣੇ ਸੁਣਿਆ ਹੋਵੇਗਾ, ਜਿਸ ਨੂੰ ਲੋਕ ਜਾਨਵਰਾਂ ਦੇ ਉਤਪਾਦ ਸਮਝਣ ਦੇ ਨਜ਼ਰਅੰਦਾਜ਼ ਕਰਦੇ ਨੇ, ਪਰ ਅਸਲੀਅਤ ਵਿੱਚ ਇਹ ਇੱਕ ਅਜਿਹਾ ਅਨਾਜ ਹੈ ਜੋ ਕਠੋਰ ਹਾਲਾਤਾਂ ਵਿੱਚ ਉੱਗਦਾ ਹੈ, ਜੋ ਥੋੜ੍ਹੇ ਜਿਹੇ ਪਾਣੀ ਨਾਲ ਵੀ ਜੀਵਨ ਨੂੰ ਕਾਇਮ ਰੱਖ ਸਕਦਾ ਹੈ, ਜੋ ਸੰਘਰਸ਼ ਦਾ ਪ੍ਰਤੀਕ ਹੈ ਅਤੇ ਇਸ ਕਾਰਨ ਕਰਕੇ ਇਸ ਨੂੰ ਕਿਸੇ ਵੀ ਤਰ੍ਹਾਂ ਦਾ ਅਨਾਜ ਕਿਹਾ ਜਾਂਦਾ ਹੈ। ਇਸ ਲਈ ਸਾਲ 2026 ਵਿੱਚ ਇਹ ਜੌਂ ਨੂੰ ਕਿਸੇ ਵੀ ਹਵਨ ਜਾਂ ਪੂਜਨ ਵਿੱਚ ਨਹੀਂ ਵਰਤਿਆ ਜਾਂਦਾ, ਸਗੋਂ ਸਿੱਧੇ ਤੌਰ ਤੇ ਉਸ ਨੂੰ ਪਹਿਰੇਦਾਰ ਦੁਆਰਾ ਵਰਤਿਆ ਜਾਣਾ ਹੈ ਜੋ ਜੀਵਨ ਅਤੇ ਮੌਤ ਦੇ ਵਿਚਕਾਰ ਖੜਾ ਹੈ। ਉਪਾਅ ਬਹੁਤ ਸਿੱਧਾ ਹੈ, ਤੁਹਾਨੂੰ ਕੁਝ ਖਾਸ ਕਰਨ ਦੀ ਲੋੜ ਨਹੀਂ। ਜੌਂ ਦੇ ਬੀਜਾਂ ਨੂੰ ਹਲਕਾ ਜਿਹਾ ਭੁੰਨੋ, ਬਿਨਾਂ ਨਮਕ ਦੇ, ਬਿਨਾਂ ਮਸਾਲੇ ਤੇ ਬਿਨਾਂ ਘਿਓ ਤੇਲ ਦੇ, ਤਾਂ ਜੋ ਉਹਨਾਂ ਦਾ ਕੱਚਾਪਣ ਦੂਰ ਹੋ ਜਾਵੇ, ਉਹਨਾਂ ਦਾ ਸੁਭਾਅ ਤੇ ਰੰਗ ਨਾ ਬਦਲੇ। ਫਿਰ ਜੌਂ ਦੇ ਦਾਣਿਆਂ ਨੂੰ ਠੰਡਾ ਹੋਣ ਦਿਓ ਅਤੇ ਦੇਖੋ, ਜਦੋਂ ਸ਼ਨੀ ਦੀ ਨਜ਼ਰ ਅਤੇ ਸੂਰਜ ਦੀ ਊਰਜਾ ਇੱਕੋ ਸਮੇਂ ਧਰਤੀ ਤੇ ਹੋਵੇ, ਤਾਂ ਇੱਕ ਗਲੀ ਦੇ ਕੁੱਤੇ ਕੋਲ ਜਾਓ ਜੋ ਚੁੱਪਚਾਪ ਅਤੇ ਭੁੱਖਾ ਬੈਠਾ ਹੋਵੇ। ਇਸ ਨੂੰ ਆਪਣੇ ਹੱਥਾਂ ਨਾਲ ਖਵਾਓ। ਕੁੱਤੇ ਨੂੰ ਬੁਲਾਓ, ਬਸ ਭੁੰਨੇ ਹੋਏ ਜਵਾਰ ਨੂੰ ਜ਼ਮੀਨ ਤੇ ਰੱਖੋ ਅਤੇ ਆਪਣੇ ਮਨ ਵਿੱਚ ਇਹ ਭਾਵਨਾ ਰੱਖੋ, ਧਰਤੀ ਮੇਰੀ ਜ਼ਿੰਦਗੀ ਦੀਆਂ ਮੁਸ਼ਕਲਾਂ, ਮੇਰੇ ਕੰਮਾਂ ਦੇ ਬੋਝ ਨੂੰ ਸਵੀਕਾਰ ਕਰੇ। ਤੁਹਾਨੂੰ ਬਸ ਇਹੀ ਕਰਨ ਦੀ ਲੋੜ ਹੈ। ਤੁਹਾਨੂੰ ਜੋ ਕਰਨ ਦੀ ਲੋੜ ਹੈ ਉਹ ਹੈ ਉਹ ਜਵਾਰ ਦੇ ਦਾਣੇ। ਅਤੇ ਆਪਣੇ ਘਰ ਦੇ ਆਲੇ ਦੁਆਲੇ ਇੱਕ ਕੁੱਤੇ ਨੂੰ ਦੇਖੋ, ਚੁੱਪਚਾਪ ਬੈਠਾ ਹੈ, ਭੁੱਖਾ ਦਿਖਾਈ ਦੇ ਰਿਹਾ ਹੈ। ਜਵਾਰ ਦੇ ਦਾਣੇ ਉਸਦੇ ਨੇੜੇ ਰੱਖੋ, ਫਿਰ ਚਲੇ ਜਾਓ, ਪਿੱਛੇ ਮੁੜ ਕੇ ਨਾ ਦੇਖੋ। ਇਹ ਯਾਦ ਰੱਖੋ, ਲੋਕਾਂ ਨੇ ਤੁਹਾਨੂੰ ਬਹੁਤ ਸਾਰੇ ਉਪਾਅ ਦੱਸੇ ਹੋਣਗੇ, ਕੁੱਤੇ ਨੂੰ ਖਵਾਓ, ਕੁੱਤੇ ਨੂੰ ਰੋਟੀ ਖਵਾਓ, ਕੁੱਤੇ ਨੂੰ ਦੁੱਧ ਪਿਲਾਓ। ਤੁਹਾਨੂੰ ਇਹ ਸਭ ਕੁਝ ਕਰਨਾ ਨਹੀਂ ਚਾਹੀਦਾ। ਇਹ ਉਪਾਅ ਬਹੁਤ ਪੁਰਾਣੇ ਹਨ, ਇਸ ਦਾ ਕੋਈ ਭਲਾ ਨਹੀਂ ਕੀਤਾ।
ਪਰ ਜੋ ਵੀ 2026 ਵਿੱਚ ਇਹਨਾਂ ਉਪਾਵਾਂ ਦੀ ਕੋਸ਼ਿਸ਼ ਕਰੇਗਾ, ਉਹ ਆਪਣੀ ਕਿਸਮਤ ਖੁਦ ਲਿਖੇਗਾ। ਤੁਹਾਨੂੰ ਪਿੱਛੇ ਮੁੜ ਕੇ ਨਾ ਦੇਖਣਾ ਹੈ ਅਤੇ ਇਸ ਉਪਾਅ ਬਾਰੇ ਕਿਸੇ ਨੂੰ ਨਾ ਦੱਸੋ, ਕਿਉਂਕਿ ਜੇਕਰ ਤੁਸੀਂ ਗਲਤੀ ਨਾਲ ਕਿਸੇ ਹੋਰ ਵਿਅਕਤੀ ਨਾਲ ਇਸ ਉਪਾਅ ਬਾਰੇ ਚਰਚਾ ਕਰਦੇ ਹੋ ਤਾਂ ਤੁਹਾਨੂੰ ਇਹ ਉਪਾਅ ਦੇ ਲਾਭ ਨਹੀਂ ਮਿਲਣਗੇ। ਉਸ ਤੋਂ ਬਾਅਦ ਉਸ ਦਿਨ ਤੁਹਾਡਾ ਕਿਸੇ ਨਾਲ ਝਗੜਾ ਹੋਵੇਗਾ। ਤੁਹਾਨੂੰ ਇਹ ਵੀ ਨਹੀਂ ਕਰਨਾ ਚਾਹੀਦਾ। ਸਾਰਾ ਦਿਨ ਆਪਣੇ ਮਨ ਅਤੇ ਆਪਣੇ ਆਪ ਨੂੰ ਸ਼ਾਂਤ ਰੱਖੋ। ਕਿਸੇ ਨਾਲ ਝਗੜਾ ਨਾ ਕਰੋ। ਕਿਸੇ ਵਿਰੁੱਧ ਅਪਮਾਨਜਨਕ ਭਾਸ਼ਾ ਦੀ ਵਰਤੋਂ ਨਾ ਕਰੋ। ਇਹ ਪੂਰੀ ਪ੍ਰਕਿਰਿਆ ਹੈ। ਜਦੋਂ ਇੱਕ ਕੁੱਤਾ ਭੋਜਨ ਖਾਂਦਾ ਹੈ, ਇਹ ਤੁਹਾਡੀ ਜ਼ਿੰਦਗੀ ਦੀ ਕਠੋਰਤਾ ਨੂੰ ਸੋਖ ਲੈਂਦਾ ਹੈ ਅਤੇ ਇਹ ਕਠੋਰਤਾ ਉਸ ਕਠੋਰਤਾ ਨੂੰ ਸੰਤੁਲਨ ਕਰਦੀ ਹੈ। ਇਸ ਲਈ ਇਹ ਉਪਾਅ ਵਿਆਹ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਵਿੱਚ ਵੀ ਪ੍ਰਭਾਵਸ਼ਾਲੀ ਹੈ, ਕਿਉਂਕਿ ਅੱਜ ਦੇ ਸਮੇਂ ਵਿੱਚ ਹਰ ਘਰ ਵਿੱਚ, ਹਰ ਪਰਿਵਾਰ ਵਿੱਚ ਇੱਕ ਵਿਅਕਤੀ ਜ਼ਰੂਰ ਹੋਵੇਗਾ ਜੋ ਵਿਆਹ ਦੀ ਉਮਰ ਦਾ ਹੈ ਪਰ ਵਿਆਹ ਨਹੀਂ ਹੋ ਰਿਹਾ। ਇਸ ਕਾਰਨ ਉਸ ਵਿਅਕਤੀ ਵੀ ਪਰੇਸ਼ਾਨ ਹੈ, ਉਸ ਵਿਅਕਤੀ ਦਾ ਪਰਿਵਾਰ ਵੀ ਪਰੇਸ਼ਾਨ ਹੈ। ਮੈਂ ਤੁਹਾਨੂੰ ਦੱਸਦੀ ਹਾਂ ਕਿ ਉਪਾਅ ਤੁਹਾਡੇ ਲਈ ਕਿਹੜੇ ਖੇਤਰਾਂ ਵਿੱਚ ਪ੍ਰਭਾਵਸ਼ਾਲੀ ਹੋਵੇਗਾ। ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹੀ ਕਾਰਨ ਹੈ ਕਿ ਇਹ ਉਪਾਅ ਵਿਆਹ ਦੀ ਸਮੱਸਿਆ ਨੂੰ ਵੀ ਹੱਲ ਕਰਨ ਵਿੱਚ ਪ੍ਰਭਾਵਿਤ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ।